ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਕੋਟ ਵਾਲੇ MP ਸਾਹਿਬ ਦੀ ਇੱਕ ਘਰ ਦੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਸਾਹਮਣੇ ਆਈ ਹੈ। ਸਾਹਮਣੇ ਲਿਆਉਣ ਵਾਲੇ ਕੌਣ ਨੇ? ਉਹਦੇ ਭਰਾ ਨੇ, ਜਿਹੜੇ ਆਸਟ੍ਰੇਲੀਆ ਵਿੱਚ ਰਹਿੰਦੇ ਆ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੈ। ਮੇਰਾ ਕਦੇ ਵੀ ਮਕਸਦ ਨਹੀਂ ਹੁੰਦਾ ਕਿਸੇ ਨੂੰ ਨੀਵਾਂ ਝੁਕਾਇਆ ਜਾਵੇ, ਕਿਸੇ ਦੀ ਇਨਸਲਟ ਕੀਤੀ ਜਾਵੇ। MP ਸਾਹਿਬ ਨੇ ਫਰੀਦਕੋਟ ਤੋਂ, ਰਿਸਪੈਕਟ ਕਰਦੇ ਹਾਂ, ਪਰ ਜਦੋਂ ਇੱਕ MP ਦੀ ਸਿਆਣਪ ਦਾ ਪਤਾ ਲੱਗਦਾ ਹੈ, ਉਦੋਂ ਥੋੜ੍ਹਾ ਜਿਹਾ ਇਹ ਲੋਕਾਂ ਨੂੰ ਸੰਚੇਤ ਕਰਨਾ ਜ਼ਰੂਰੀ ਹੁੰਦਾ ਹੈ। ਹੁਣ MP ਸਾਹਿਬ ਦੀ ਜ਼ਿੰਮੇਵਾਰੀ ਕੀ ਹੈ? ਉਹਨਾਂ ਦਾ MP ਹੋਣ ਦੇ ਨਾਂ ਤੇ ਕੰਮਕਾਜ ਕੀ ਹੈ? ਫਰੀਦਕੋਟ ਜ਼ਿਲ੍ਹੇ ਦੇ ਵਿੱਚ 9 ਵਿਧਾਨ ਸਭਾ ਹਲਕੇ ਨੇ, ਜਾਣੀ ਕਿ ਉਹਨਾਂ ਦੇ ਅੰਡਰ ਕਹਿ ਲਈਏ 9 MLA ਆਉਂਦੇ ਆ। ਐਡੀ ਵੱਡੀ ਜ਼ਿੰਮੇਵਾਰੀ ਲਾਈ ਹੈ ਲੋਕਾਂ ਨੇ MP ਸਾਹਿਬ ਦੀ। ਮਤਲਬ ਜੇ ਕਿਤੇ ਉਹਨਾਂ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਕੋਈ ਝਗੜਾ ਹੋ ਗਿਆ, ਕਿਸੇ ਨਾਲ ਫਰਾਡ ਹੋ ਗਿਆ, ਕਿਸੇ ਨਾਲ ਧੱਕਾ ਹੋ ਗਿਆ, ਉਹ MP ਸਾਹਿਬ ਕੋਲੇ ਜਾ ਕੇ ਸ਼ਿਕਾਇਤ ਕਰਨਗੇ। ਤੇ ਉਹਨਾਂ ਦੇ ਘਰ ਦੀ ਸਮੱਸਿਆ ਕੀ ਹੈ? ਉਹਦੇ ਭਰਾ ਜਿਹੜੇ ਨੇ ਜਸਵਿੰਦਰ ਸਿੰਘ, ਆਸਟ੍ਰੇਲੀਆ ਵਿੱਚ ਰਹਿੰਦੇ ਨੇ, ਉਹ ਕਹਿੰਦੇ ਜਿਹੜੀ ਸਾਡੀ ਕੋਠੀ ਸੀ ਨਾ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਕਹਿੰਦੇ ਉਹ 5 ਕਰੋੜ ਦੀ ਹੈ। ਉਹਨਾਂ ਦੇ ਮਾਤਾ ਜੀ ਬਿਮਲ ਕੌਰ ਕਹਿੰਦੇ ਸਾਡੇ ਤਿੰਨ ਭੈਣ ਭਰਾਵਾਂ ਦੇ ਨਾਂ ਉਹ ਵਸੀਅਤ ਕਰਾ ਗਏ ਸੀ ਕਿ ਤੁਸੀਂ ਇਹ ਕੋਠੀ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਲਿਓ, ਦੋ ਇਹ ਭਰਾ ਨੇ ਸਰਬਜੀਤ ਤੇ ਜਸਵਿੰਦਰ ਤੇ ਇੱਕ ਉਹਨਾਂ ਦੀ ਸਿਸਟਰ। ਤੇ ਸਰਬਜੀਤ ਨੇ ਕਹਿੰਦੇ ਕਬਜ਼ਾ ਕੀਤਾ ਹੋਇਆ, ਛੱਡ ਨਹੀਂ ਰਿਹਾ, ਦੋ ਹਿੱਸੇ ਦੇ ਨਹੀਂ ਰਿਹਾ ਉਹ। ਜਾਣੀ ਕਿ ਇਹ ਪਰਿਵਾਰਕ ਮਸਲਾ ਹੈ। ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਬਹੁਤੇ ਸਵਾਲ ਮੈਨੂੰ ਵੀ ਕਰਦੇ ਨੇ, ਤੁਹਾਨੂੰ ਵੀ ਕਰਦੇ ਹੋਣਗੇ, ਸੋਸ਼ਲ ਮੀਡੀਆ ਤੇ ਗੱਲਾਂ ਹੁੰਦੀਆਂ ਨੇ ਕਿ ਇਹ ਘਰ ਦੇ ਮਸਲੇ ਦੁਨੀਆ ਵਿੱਚ ਨਾ ਲੈ ਕੇ ਜਾਓ। ਕਿਉਂ ਨਾ ਲੈ ਕੇ ਜਾਈਏ ਬਈ? MP ਸਾਹਿਬ ਦੇ ਕੋਲ 9 ਹਲਕੇ ਨੇ, 9 ਹਲਕਿਆਂ ਵਿੱਚ ਕਿੰਨੇ ਪਿੰਡ ਪੈਂਦੇ ਨੇ? ਕਿੰਨੇ ਪਿੰਡ ਪੈਂਦੇ 9 ਹਲਕਿਆਂ ਵਿੱਚ? 1000 ਤੋਂ ਜ਼ਿਆਦਾ ਪਿੰਡ ਪੈਂਦੇ ਆ, ਮੰਨ ਕੇ ਚੱਲੋ। ਤੇ ਜੇ MP ਸਾਹਿਬ ਆਪਣੇ ਘਰ ਦਾ ਨਿਪਟਾਰਾ ਮਸਲਾ ਸੁਲਝਾ ਨਹੀਂ ਸਕਦੇ ਤੇ 9 ਹਲਕਿਆਂ ਦਾ ਮਸਲਾ ਕਿੱਦਾਂ ਸੁਲਝਾਉਣਗੇ? ਚਲੋ, ਇਹ ਗੱਲਾਂ ਸਾਰੀਆਂ ਇੱਕ ਪਾਸੇ ਕਰਦਾ ਮੈਂ। ਉਹਦੇ ਭਰਾ ਨੇ ਇੱਕ ਹੋਰ ਗੱਲ ਕਹੀ, ਕਹਿੰਦਾ ਸਰਬਜੀਤ ਨੇ ਘਰੇ ਕੁੱਤੇ ਰੱਖੇ ਹੋਏ ਨੇ। ਚਲੋ ਕੁੱਤੇ ਵੀ ਆਪਾਂ ਰੱਖਦੇ ਹਾਂ, ਮੇਰੇ ਘਰ ਵੀ ਰੱਖਾ ਹੋਇਆ, ਪਰ ਉਹ ਨਾਲ ਕਹਿੰਦਾ ਕਬੂਤਰ ਵੀ ਰੱਖੇ ਹੋਏ ਨੇ।
ਜਦੋਂ ਇਹ ਬੰਦੇ ਖਾਲਿਸਤਾਨ ਦੀ ਗੱਲ ਕਰਨਗੇ ਨਾ, ਉਦੋਂ ਕਹਿਣਗੇ ਆਹ ਦੇਖੋ ਅਦਿੱਤਿਆਨਾਥ ਜੋਗੀ ਬਾਂਦਰ ਰੱਖੀ ਬੈਠਾ। ਬਾਂਦਰ ਤਾਂ ਫਿਰ ਵੀ ਚੁਸਤ ਚਲਾਕ ਹੈ, ਵੱਡੇ ਵੱਡੇ ਲੋਕਾਂ ਨੇ ਗੋਰੇ ਰੱਖੀ ਬੈਠੇ ਨੇ ਘਰਾਂ ਵਿੱਚ, ਤੇ ਸਰਬਜੀਤ ਖਾਲਸਾ ਕਬੂਤਰ ਰੱਖੀ ਬੈਠਾ ਘਰੇ ਕੋਠੀ ਵਿੱਚ, ਉਹ ਵੀ ਮੋਹਾਲੀ ਚੰਡੀਗੜ੍ਹ ਦੇ ਵਿੱਚ, ਕੋਈ ਪਿੰਡਾਂ ਵਿੱਚ ਨਹੀਂ ਰਹਿੰਦਾ। ਤੇ ਹੁਣ ਜਿਹੜਾ MP ਘਰੇ ਕਬੂਤਰ ਪਾਲਦਾ, ਕਿੰਨੀ ਕੁ ਅਕਲ ਹੋਊ ਉਹਨੂੰ, ਅੰਦਾਜ਼ਾ ਲਾਓਗੇ ਤੁਸੀਂ? ਜਿਹੜੀ ਕੋਠੀ ਵਿਹਲੀ ਪਈ ਹੁੰਦੀ ਆ ਨਾ, ਅਸੀਂ ਸੱਥਾਂ ਵਿੱਚ ਖੜ੍ਹ ਕੇ ਕੀ ਕਹਿੰਦੇ ਹਾਂ? ਕਬੂਤਰ ਬੋਲਦੇ ਨੇ। ਜਦੋਂ ਕੋਈ ਆ ਕੇ ਸਾਫ਼ ਕਰਦਾ, ਬਿੱਠਾਂ ਹੁੰਦੀਆਂ ਨੇ ਕੁਇੰਟਲ ਪੱਕੀਆਂ, ਦੋ ਦਿਹਾੜੀਏ ਲਾ ਕੇ ਸਾਫ਼ ਕਰਾਉਣੀ ਪੈਂਦੀ ਹੈ। MP ਸਾਹਿਬ ਨੇ ਬਿੱਠਾਂ ਕਰਨ ਵਾਸਤੇ ਕਬੂਤਰ ਘਰੇ ਰੱਖੇ ਹੋਏ ਨੇ। ਹੁਣ ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਮੈਨੂੰ ਤਾਂ ਇਹੀ ਕਹਿਣਾ ਸੁਣ ਕੇ ਵੀ ਇਹ ਪਾਗਲ ਹੈ, ਇਹ ਹੱਲਿਆ ਹੋਇਆ, ਇਹੀ ਕਮੈਂਟ ਕਰਨੇ ਨੇ। ਸਵਾਲ ਤਾਂ ਤੁਹਾਨੂੰ ਕਰਨਾ ਵੀ ਜਿਹੜਾ MP ਬਣਾਇਆ ਉਹ ਘਰੇ ਕਬੂਤਰ ਰੱਖੀ ਬੈਠਾ ਬਈ, ਉਹਦਾ ਭਰਾ ਕਹਿ ਰਿਹਾ। ਮੈਂ ਤਾਂ ਉਹਦੇ ਭਰਾ ਦੀ ਕਹੀ ਗੱਲ ਹੀ ਕਹੀ ਆ, ਮੈਂ ਆਪਣੇ ਕੋਲੋਂ ਥੋੜ੍ਹੀ ਕਿਹਾ। ਮੈਨੂੰ ਤਾਂ ਪਤਾ ਵੀ ਨਹੀਂ, ਸ਼ਾਇਦ ਝੂਠ ਬੋਲਦਾ ਹੋਵੇ ਉਹਦਾ ਭਰਾ, ਉਹਦੇ ਮੈਂ ਕਹਿ ਤਾ। ਇਹ ਮੇਰਾ ਝੂਠ ਥੋੜ੍ਹੀ ਹੈ। ਜੇ ਮੇਰਾ ਝੂਠ ਨਿਕਲੂ ਤਾਂ ਉਹਦੇ ਭਰਾ ਦਾ ਝੂਠ ਨਿਕਲੂ। ਪਹਿਲਾਂ ਉਹਨੇ ਕਿਹਾ ਮੀਡੀਆ ਵਿੱਚ, ਕਹਿੰਦਾ ਮੇਰਾ ਭਰਾ ਕਬੂਤਰ ਰੱਖੀ ਬੈਠਾ। ਹੁਣ ਦੱਸੋ ਮੈਨੂੰ ਮੈਂ ਕੀ ਕਰਾਂ? ਇਹ ਕੋਈ ਗੁੱਸਾ ਥੋੜ੍ਹੀ ਹੈ ਮੇਰਾ, ਮੈਂ ਕੋਈ ਮੱਤ ਥੋੜ੍ਹੀ ਦੇ ਰਿਹਾ MP ਸਾਹਿਬ ਨੂੰ। ਮੈਂ ਤਾਂ ਉਹਦੇ ਭਰਾ ਦੀ ਗੱਲ ਕਰ ਰਿਹਾ ਜਿਹੜੀ ਉਹਨੇ ਮੀਡੀਆ ਵਿੱਚ ਆ ਕੇ ਕਹੀ ਹੈ। ਅੱਗੋਂ ਪੱਤਰਕਾਰ ਉਹ ਵੀ ਸਰਦਾਰ ਹੈ ਜਿਹੜਾ ਇੰਟਰਵਿਊ ਲੈਂਦਾ, ਉਹ ਸਵਾਲ ਕਰਕੇ ਹਾਂ ਹੂੰ ਇੱਦਾਂ ਕਰੀ ਜਾਂਦਾ। ਉਹਨੂੰ ਪਤਾ ਵੀ ਚਾਬੀ ਦੇ ਕੇ ਛੱਡਤਾ, ਬੋਲੀ ਜਾਣ ਦਿਓ। ਇਹ MP ਸਾਹਿਬ ਨੇ ਜਿਹਦੀ ਮੈਂ ਗੱਲ ਕਰਦਾ, ਕਿੱਥੋਂ? ਫਰੀਦਕੋਟ ਤੋਂ। ਪੁੱਤਰ ਕਿਹਦਾ? ਸਰਦਾਰ ਬੇਅੰਤ ਸਿੰਘ ਦਾ। ਬੇਅੰਤ ਸਿੰਘ ਕੌਣ ਸੀ? ਜਿਹਨੇ ਇੰਦਰਾ ਗਾਂਧੀ ਮਾਰੀ ਹੈ। ਇਹਦਾ ਦਾਦਾ ਵੀ MP ਰਿਹਾ, ਇਹਦੀ ਮਾਂ ਵੀ MP ਰਹੀ ਹੈ, ਇਹ ਤੀਜਾ MP ਹੈ। ਪਰ ਇਹ ਪਹਿਲਾ MP ਹੈ ਜਿਹਨੇ ਆਪਣੇ ਘਰ ਵਿੱਚ ਮੋਹਾਲੀ ਕੋਠੀ ਹੋਵੇ ਕਬੂਤਰ ਰੱਖੇ ਹੋਣ। ਮੈਂ ਜਿਹੜੀ ਘਰ ਦੇ ਮਸਲੇ ਵਾਲੀ ਗੱਲ ਉਹ ਤਾਂ ਕੀਤੀ ਨਹੀਂ, ਉਹ ਤਾਂ ਸਾਰਿਆਂ ਦਾ ਹੀ ਹੈ। ਚਲੋ ਮੈਂ ਬੇਨਤੀ ਵੀ ਕਰ ਦਿੰਦਾ ਵੀ ਕਿਸੇ ਦਾ ਘਰ ਦਾ ਮਸਲਾ ਮੀਡੀਆ ਸਾਹਮਣੇ ਨਾ ਲੈ ਕੇ ਆਇਆ ਕਰੋ, ਹਾਲਾਂਕਿ ਆਹ ਵੀ ਸਾਹਮਣੇ ਜਾਣਾ ਹੀ ਨਾ ਮੈਂ ਕਹਿ ਰਿਹਾ। ਹੁਣ ਦੱਸੋ ਤੁਹਾਡਾ ਕੰਮ ਪਤਾ ਕੀ ਹੈ? Giani Buta Singh ਹੱਲ ਗਿਆ, ਇਹਦੀ ਕੁੜੀ ਨੂੰ, ਇਹਦੀ ਮਾਂ ਨੂੰ, ਇਹਦੀ ਭੈਣ ਨੂੰ ਇੱਦਾਂ ਹੀ ਕਹਿਣਾ, ਕਹੀ ਚੱਲੋ, ਉਹ ਸਾਨੂੰ ਪਰਵਾਹ ਕੋਈ ਨਹੀਂ। ਜਿਹੜੀ ਤੁਹਾਡੀ ਅੰਦਰ ਕਰਤੂਤ ਭਰੀ ਹੈ ਨਾ ਕੁੱਟ-ਕੁੱਟ ਕੇ, ਤਾਂ ਉਹ ਬਾਹਰ ਲੈ ਕੇ ਆਉਣੀ ਆ, ਹੋਰ ਕੁਛ ਨਹੀਂ। ਤੇ ਜਿਹੜੀ ਭੇਡ ਚਾਲ ਸਾਡੇ ਪੰਜਾਬ ਤੇ ਕਹਾਵਤ ਢੁਕਦੀ ਆ ਨਾ, ਜਿਹੜਾ ਮੈਦਾਨ ਵਿੱਚ ਆ ਕੇ ਜੈਕਾਰਾ ਛੱਡ ਦੇ, ਮਾੜਾ ਜਿਹਾ ਰੋ ਪਿਆ, ਬਣਾ ਦਿਓ MP, ਬਣਾ ਦਿਓ MLA, ਠੀਕ ਹੈ। ਹੋਰ ਕੁਛ ਬਸ ਇੰਨਾ ਹੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।